ਵੱਡੀ ਵੱਡੀ ਪਰੀ।
ਉਹ ਵੱਡੀ ਪਰੀ ਨੂੰ ਵੱਡਾ ਪਰਾ। ਪਾਪਾ ਦੀਆਂ ਪਰੀਆਂ ਤਿਆਰ ਹੋ ਰਹੀਆਂ ਨੇ ਜੀ।
ਤੇਰੇ ਵਾਲ ਵੀ ਸਾਡੀਆਂ ਨਾ ਸੁਬੇ ਦੇ ਖਿੱਚੀ, ਅਸੀਂ ਤਾਂ ਪੈਰ ਧਰੇ ਨੇ ਐਵੇਂ।
ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? I hope so ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ welcome ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਲੋ ਜੀ, ਜਿਵੇਂ ਕਿ ਤੁਹਾਨੂੰ ਮੈਂ ਕੱਲ ਦੱਸਿਆ ਸੀ, ਅੱਜ ਤੇਰਾਂ ਨਵੰਬਰ ਹੈ ਤੇ ਅੱਜ ਮੇਰੇ ਦਿਓਰ ਤੇ ਦਰਾਣੀ ਦੀ anniversary ਹੈ। ਉਹਨਾਂ ਨੂੰ ਸਾਰੇ ਬਹੁਤ ਸਾਰੀਆਂ ਵਧਾਈਆਂ ਦਿਓ ਤੇ ਪ੍ਰਮਾਤਮਾ ਉਹਨਾਂ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ ਤੇ ਉਹਨਾਂ ਦੇ ਸੰਜੋਗ ਹਮੇਸ਼ਾ ਇੱਕ ਦੂਜੇ ਦੇ ਨਾਲ ਰੱਖੇ। ਤੇ ਲੋ ਜੀ, ਹੁਣ ਮੇਰੇ ਕੰਮ ਕਾਰ ਨਿਬੜ ਗਏ ਨੇ ਤੇ ਮੈਂ ਥੋੜ੍ਹਾ ਜਿਹਾ ਮਾਰਕੀਟ ਜਾਣਾ ਸੀ ਤੇ ਹੁਣ ਮੈਂ ਚੱਲੀ ਹਾਂ ਬਸ ਤਿਆਰ ਹੋ ਕੇ। ਤੇ ਅੱਜ ਮੌਸਮ ਬਾਹਰ ਬਹੁਤ ਜ਼ਿਆਦਾ ਠੰਡਾ ਹੋ ਗਿਆ, ਇਸ ਕਰਕੇ ਆਪਾਂ ਜੈਕਟ ਵੀ ਕੱਢ ਲਈ ਅੱਜ। ਤੇ ਚਲੋ ਤੁਹਾਨੂੰ ਦੱਸਦੀ ਹਾਂ ਫਿਰ ਮੈਂ ਆਣ ਕੇ ਮਿਲਦੀ ਹਾਂ। ਤੇ ਹੁਣ ਇੱਥੇ ਬੂਜ਼ੋ ਨੂੰ ਬੰਨ੍ਹ ਕੇ ਜਾਣਾ ਪੈਣਾ ਕਿਉਂਕਿ ਬੂਜ਼ੋ ਕਾਫੀ ਤੰਗ ਕਰਦਾ, ਨਾਲ ਸਕੂਟੀ 'ਤੇ ਭੱਜਦਾ, ਇਸ ਕਰਕੇ ਹੁਣ ਅਸੀਂ ਚੱਲੇ ਹਾਂ ਇਹਨੂੰ ਬੰਨ੍ਹ ਕੇ। ਬੂਜ਼ੋ ਇੱਧਰ ਕੀ ਹੈ? ਇੱਧਰ ਆ, ਚੱਲ ਆ ਜਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਭੱਜੋ ਭੱਜੋ ਭੱਜੋ, ਛੇਤੀ ਛੇਤੀ ਛੇਤੀ, ਬੜਾ ਸਿਆਣਾ ਬੂਜ਼ੋ ਏ। ਆ ਜਾ, ਆ ਜਾ, ਆ ਜਾ, ਆ ਜਾ, ਜਲਦੀ ਜਲਦੀ, ਅੱਗੇ ਆ ਗਿਆ। ਕੁੱਟ ਵੀ ਆਈਦਾ, ਨਾਲੇ ਸਿਆਣਾ ਵੀ ਹੈ, ਫਿਰ ਵੀ ਕੁੱਟ ਦੀਦਾ। ਜੀ ਆਪਾਂ ਆ ਗਏ ਆ ਮਾਰਕੀਟ ਚੋਂ ਤੇ ਮੈਨੂੰ ਜਿਹੜੇ ਕੰਮ ਸੀਗੇ ਮੈਂ ਨਿਬੇੜ ਆਈ ਹਾਂ। gift ਵਗੈਰਾ ਮੇਰੇ ਲਿਆਂਦੇ ਹੋਏ ਸੀ ਤੇ ਇੱਕ ਅੱਧਾ gift ਹੋਰ ਲੈਣਾ ਸੀ, ਉਹ ਵੀ ਲੈ ਆਇਆ। ਤੇ ਚਲੋ ਹੁਣ ਆਪਾਂ ਕਰਨੇ ਆ ਰੈਪ ਫਟਾਫਟ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ, ਪੰਜ ਵੱਜ ਚੁੱਕੇ ਨੇ ਤੇ ਬਸ ਹੁਣ ਸੈਲੀਬ੍ਰੇਸ਼ਨ ਸ਼ੁਰੂ ਹੋਣ ਵਾਲੀ ਹੈ ਥੋੜ੍ਹੀ ਕੁ ਦੇਰ ਤੱਕ। ਜਿਵੇਂ ਦੀ ਵੀ ਹੋਏਗੀ, ਜਿਵੇਂ ਦੀ ਮੇਰੇ ਤੋਂ ਵੀਡੀਓ ਬਣੇਗੀ, ਮੈਂ ਬਣਾ ਕੇ ਜ਼ਰੂਰ ਦਿਖਾਵਾਂਗੀ ਤੁਹਾਨੂੰ ਵੀ ਕਿਵੇਂ ਅਸੀਂ ਸੈਲੀਬ੍ਰੇਟ ਕੀਤਾ। ਤੇ ਚਲੋ ਆਜੋ ਹੁਣ gift ਪੈਕ ਕਰ ਲਈਏ ਪਹਿਲਾਂ। ਤੇ ਚਲੋ ਜੀ ਹੁਣ ਆਪਾਂ ਕਰ ਲੈਂਦੇ ਹਾਂ gift ਪੈਕ। ਆਹ ਲਓ ਦੇਖੋ, ਆਜੋ ਕਿਵੇਂ ਕਰਦੇ ਆਪਾਂ ਪੈਕਿੰਗ।
ਪੈਕਿੰਗ ਵੀਰੇ।
ਕੈਂਚੀ ਬਣਾਈ ਲੱਗ ਸਹੀ।
ਹਾਂ ਹਾਂ ਸਿਰਾ ਚਾਚੂ ਨੇ ਗੈਸ ਕਰ ਲੈਣਾ ਕਿ ਸੂਟ ਹੈ ਦਿਖਾਉਣ ਡਿਆ।
ਚਲੋ ਜੀ, gift ਪੈਕ ਹੋ ਗਿਆ ਹੁਣ ਆਪਣਾ। ਇੱਥੇ ਆਪਾਂ ਹੁਣ ਲਾ ਦਾਂਗੇ ਆਪਣੇ ਨਾਮ ਦਾ ਸਟਿੱਕਰ।
ਮੇਰੇ ਨਾਮ ਦਾ ਪੈਨ ਪੈਨ ਪੈਨ।
ਕੀ ਲਿਖਾਂ?
ਡਿੰਪਲ।
ਫਰੋਮ
ਭਾਬੀ, ਭੈਣ।
ਨਿੱਕੀ ਭੈਣ, ਵੱਡੀ ਭੈਣ, ਵੱਡੀ ਭੈਣ।
ਜੇਠ ਐਂਡ ਜੇਠਾਣੀ। ਚਲੋ ਜੀ, gift ਹੋ ਗਿਆ ਪੈਕ ਫਰੋਮ ਜੇਠ ਐਂਡ ਜੇਠਾਣੀ।
ਨਾਮ ਵੀ ਲਿਖਤਾ।
ਚਲੋ ਹੁਣ ਮੈਂ ਗੁ- ਹੁਣ ਮੈਂ gift ਦੇਣਗੇ ਸੂਬਾ ਤੇ ਨੂਰ।
ਲੈ ਮੇਰਾ gift, ਮੇਰਾ gift.
ਤੇ ਲੋ ਜੀ, gift ਤਿਆਰ ਨੇ। ਹੁਣ ਮੈਂ ਗੁਰਦੁਆਰਾ ਸਾਹਿਬ ਜਾਵਾਂ, ਫਿਰ ਆਣ ਕੇ ਤਿਆਰ ਹੁੰਨੇ ਆ। ਚੱਲੇ ਆ ਫਟਾਫਟ, ਲੇਟ ਹੋ ਗਿਆ ਤੇ ਜਲਦੀ ਜਾ ਕੇ ਉੱਤੇ ਮਿਲਦੇ ਆ ਤੁਹਾਨੂੰ। Hello, happy anniversary.
ਭਾਬੀ ਹੱਥ ਦੇ ਤੇਰੇ ਵਾਲੀ, ਤੂੰ ਐ ਹੁੰਦੀ ਪੈਸੇ ਲੈ
ਭੈਣ ਬੈਠੀ ਆ।
ਆ ਗਏ ਨਾ ਭੈਣ?
ਇੱਥੇ ਵਾਲ ਪੁੱਟੇ ਜਾਣ ਡਏ ਨੇ।
ਲਾਈਟ ਸਹੀ ਆ ਰਹੀ ਹੈ।
ਜੇ ਅੱਜ ਚਾਚੀ ਨੇ cake ਨਾ ਨਾ ਖਵਾਇਆ, ਜੁੰਡੇ ਫੂਕ ਦਾਂਗੇ ਇੱਥੇ।
ਕੁੱਤਾ ਨਾ ਹੋਵੇ। ਸ਼ਰਮ ਕਰ ਲੈ, ਅੱਜ ਦਾ ਦਿਨ ਤੂੰ ਮੈਨੂੰ ਲੈਣ ਗਿਆ ਸੈਂ, ਸ਼ਰਮ ਕਰ ਸ਼ਰਮ।
ਅਸੀਂ ਲੈ ਆਇਆ ਤੈਨੂੰ ਹੁਣ ਤੱਕ ਨਾ।
ਹਾਂ, ਨਹੀਂ, ਆਪਾਂ ਪੌਣੇ ਅੱਠ ਵਜੇ ਕੱਟ ਆਏ ਸਾਂ ਪਤਾ ਨੀ ਘਰ, ਪੌਣੇ ਅੱਠ ਵਜੇ cake ਕੱਟਣ ਲੱਗੇ ਸਾਂ ਆਪਾਂ।
ਆ ਵੀ ਆ ਅਸੀਂ ਆ ਵੀ ਗਏ ਸਾਂ ਲੈ ਕੇ। ਅੱਛਾ, ਮਤਲਬ ਇੱਥੇ ਸੱਚ ਵੀ ਪੌਣੇ ਅੱਠ ਹੀ ਕੱਟਨੇ ਆ। ਆਹ ਦੇਖ ਲਓ ਇਹਨਾਂ ਦਾ ਮੂੰਹ।
ਤੇਰੀ ਭੈਣ ਬੈਠੀ ਆ ਅੰਦਰ।
ਕਿਹੜੀ ਭੈਣ ਬੈਠੀ?
ਮੈਂ ਕਿਹਾ ਜਾਣਾ ਤੂੰ ਬਲੈਤ ਇਹ ਟੇਕੀ।
ਵੇਟ ਕਰ ਰਹੇ ਨੇ, ਸਾਡੀ ਇੱਧਰ ਤਿਆਰੀ ਨਹੀਂ ਹੋ ਰਹੀ। ਅਸੀਂ ਤਿਆਰ ਹੋ ਰਹੇ ਹਾਂ ਹਜੇ। ਆਪਾਂ ਤਾਂ ਤਿਆਰ ਆ। ਅੱਜ ਲੈਣ ਜਾਣਾ ਸੀ, ਉਹ ਤਿਆਰ ਹੋ ਰਹੀ ਹੈ ਹਜੇ।
ਫੋਨ ਦੇ ਤੇਰਾ ਮਾੜਾ ਜਿਹਾ।
ਨਾਨੂ ਦਾ ਆਇਆ।
ਲੈ ਫੜ, ਆ ਰਹੀ ਭਾਬੀ ਦਾ ਫੋਨ। ਹਾਂ ਭਾਈ ਸੋਹਣਿਓ, ਤੇ ਮੰਮੀ ਦਾ ਮੂੰਹ ਦਿਖਾ ਮਾੜਾ ਜਿਹਾ, ਮੰਮੀ ਦਾ ਮੂੰਹ।
ਮਾਤਾ ਵੀ ਹੈਗੀ, ਮਾਤਾ ਵੀ ਤੇ ਇੱਕ ਮਿੰਟ।
ਲੈ ਦੀਦੀ, ਕਿਹੜਾ ਲਾਵਾਂ?
ਭਾਬੀ ਵੇਖ ਇੱਧਰ, ਵਿਆਹ ਵਾਲੀ ਭਾਬੀ।
ਇਹ ਵਿਆਹ ਵਾਲੀ ਭਾਬੀ।
ਦੀਦੀ ਆ।
ਤਿਆਰੀਆਂ ਹੋ ਰਹੀਆਂ ਨੇ ਜੀ anniversary ਦੀਆਂ।
ਉਹ ਨਹੀਂ ਗਾ ਦੂਜਾ।
ਕਿਹੜਾ?
ਓਏ ਅੱਗ ਭਾਰਾ ਲੈਣੇ ਕਿ ਮੈਂ ਪਾੜਨਾ, ਪਟਾਕਾ ਮਾਰ ਦੇਣਾ ਮੈਂ ਫਿਰ ਨਾ ਮੈਨੂੰ ਗਈ ਤੂੰ।
ਫੋਟੋ ਨਹੀਂ ਲੈਂਦਿਆਂ।
ਹੈਂ?
ਨਹੀਂ।
ਫੋਟੋਆਂ ਤੇ ਖਿੱਚਦਾ ਪਿਆ।
ਤੇ ਸਾਡੀ ਇਸ ਥਾਂ ਬੈਠਿਆਂ ਦੀ ਐਵੇਂ ਨਾ ਪਤਾ ਨਾ ਪਤਾ ਸਾਨੂੰ ਕੋਈ।
ਉਹ ਭਾਈ ਸਮਾਨ ਦੀਆਂ ਫੋਟੋਆਂ ਖਿੱਚਦਾ ਪਿਆ।
ਅੱਛਾ, ਸਮਾਨ ਦੀਆਂ।
ਸਮਾਨ ਦੀਆਂ ਖਿੱਚਣ ਡਿਆ ਤੇ ਇੱਧਰ ਮਾਰਨਾ ਪੈਣ ਕੈਮਰਾ।
ਸਾਡੀਆਂ ਨਾ ਸੁਬੇ ਦੇ ਖਿੱਚੀ, ਅਸੀਂ ਤਾਂ ਪੈਰ ਧਰੇ ਨੇ ਐਵੇਂ।
ਹੋਰ ਤੇਰੇ ਪੈਰਾਂ ਦੀ।
ਨਹੀਂ, ਫਿਰ ਬੰਦਾ ਚੱਜ ਤਰ੍ਹਾਂ ਬੈਠਾ ਹੋਵੇ।
ਲਓ ਬੀਬੀ, ਉਹ ਫੋਟੋ ਬਣਨ ਦੀ ਤੁਹਾਡੀ।
ਤੇਰਾ ਭਲਾ ਹੋਵੇ।
ਮੈਂ ਆਖਿਆ ਸੀ ਨਾ।
ਆ ਰਿਹਾ ਮੇਨ ਬੰਦਾ। ਹਾਂ ਬਈ, ਤਾਂ ਇੱਥੇ ਚੱਲਣ ਡਈ ਹੈ ਤਿਆਰੀ ਐਨੀਵਰਸਰੀ ਦੀ, ਤੁਸੀਂ ਵੇਖ ਸਕਦੇ ਹੋ। ਤੇ ਮੈਂ ਹਜੇ ਸੈਲਫੀ ਸਟਿੱਕ ਤੇ ਲਾਇਆ ਫੋਨ, ਆਹ ਦੇਖੋ, ਸੈਲਫੀ ਸਟਿੱਕ ਤੇ ਫੋਨ ਲਾ ਕੇ ਫੜਿਆ ਕਰਨ ਲੱਗਾ।
ਗਾਇਸ ਵੀਰੇ ਹੈਗੀ ਨਾ ਜੁੱਤੀ।
ਚਾਚੀ, ਇੱਧਰ ਮੂੰਹ ਦਿਖਾ ਦਿਓ ਆਪਣਾ।
ਦੀਦੀ ਆਈ ਸੋਹਣੀ ਲੱਗੇਗੀ ਨਾ ਜੁੱਤੀ?
ਤੁਸੀਂ ਕੀ ਆਂਦੇ ਪਏ ਹੋ?
ਜੁੱਤੀ ਆ ਸੋਹਣੀ ਲੱਗੇਗੀ।
ਆ ਰਹੇ ਸਾਡੇ ਪ੍ਰਧਾਨ ਸਾਹਿਬ,
ਜੁੱਤੀਆਂ ਥੋੜੀ ਖਾਣੀਆਂ ਨੇ,
ਹੂੰ
ਆ ਰਹੇ ਸਾਡੇ
ਉਹ ਤੋਂ ਤੋਂ ਬਣਾਉਣੀ ਵੀਡੀਓ।
ਮੈਂ ਆਖਾਂ ਦਈ ਸਾ ਪਰਫਿਊਮ ਲਾਣਾ ਹੀ ਸੂਬਿਆ।
ਆ ਰਹੇ ਸਾਡੇ ਪ੍ਰਧਾਨ ਸਾਹਿਬ।
ਆਓ ਕਾਕਾ, ਹੈਲੋ ਬ్రో, ਹਾਈ
ਸ਼ਾਮ
ਦੁਬਾਰਾ ਕਰ।
ਹਾਈ। ਉਹ ਪਰੀ, ਵੱਡੀ ਪਰੀ ਦੀ ਬਣਾ।
ਵੱਡੀ ਪਰੀ, ਵੱਡੀ ਪਰੀ, ਵੱਡੀ ਪਰੀ।
ਉਹ ਵੱਡੀ ਪਰੀ ਨੂੰ ਵੱਡਾ ਪਰਾ, ਵੱਡਾ ਪਰਾ ਏ।
ਸੁਬੇ ਹਟ ਜਾ।
ਸੌਰੀ, ਵੀਡੀਓ ਬਣ ਰਹੀ ਇਹ ਵੀਡੀਓ ਬਣਾਈ ਜਾਂਦਾ ਆਵੇ ਆ ਵਿੱਚ।
ਬਣਾਉਂਗਾ ਮੈਂ।
ਪਾਪਾ ਦੀਆਂ ਪਰੀਆਂ ਤਿਆਰ ਹੋ ਰਹੀਆਂ ਨੇ ਜੀ, ਦੇਖੋ।
ਉਹੀ ਤੇ ਉਹ ਦੂਜੀ
ਸੂਬੇ ਚਾਰ ਕੁਰਸੀਆਂ ਕੱਢ, ਪੈੜ ਕਾਲੀ ਪਈ ਪਈ ਏ।
ਇੱਕ ਪਰੀ ਤਿਆਰ ਹੋ ਗਈ ਏ, ਦੂਜੀ
ਕੁਰਸੀਆਂ ਤਾਂ ਉਹੀ ਨੇ।
ਉਹ ਲੈ ਆ ਫਿਰ ਕੱਢ
ਪਰੀ ਤਿਆਰ ਹੋਣ ਡੇ
ਬੈਠੇ ਮੱਤ
ਕਹਿ ਆ ਜਾਓ ਬਾਹਰ।
ਤਿਆਰ ਹੋਣ ਡੇ। ਇੱਥੇ ਵੱਡੀ ਪਰੀ ਨੇ ਛੋਟੀ ਪਰੀ ਨੂੰ ਤਿਆਰ ਕਰਤਾ, ਹੁਣ ਵੱਡੀ ਪਰੀ ਆਪ ਤਿਆਰ ਹੋਣ ਡਈ ਹੈ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਦੇਖੋ, ਦੇਖੋ। ਲਾਦਾ ਪਾਰਟੀ ਪੋਪਰ।
ਭਾਜੀ ਨੂੰ ਇੱਧਰ ਲਿਆ ਦੂਜੇ ਪਾਸੇ।
ਅਸੀਂ ਥੋੜੀ cake ਕੱਟ ਕੇ ਚਲਾਵਾਂਗੇ।
cake ਤੋਂ ਪਹਿਲਾਂ ਚਲਾਈਦਾ ਚਾਚੀ।
ਚਲਾ ਫਿਰ।
ਮੰਮਾ, ਮੈਂ ਪਾਰਟੀ ਪੋਪਰ ਚਲਾਉਣ ਲੱਗਾ।
ਚਲ ਲੈ ਜਾਓ। Happy anniversary.
ਇਹਨੂੰ ਮਾਰ।
ਹੱਥ ਮਾਰੋ।
ਉਹ ਚੱਲ ਗਿਆ।
ਭਾਜੀ ਲਾਓ ਵੀ cake ਕੱਟ ਲਓ। ਭਾਜੀ ਤੂੰ ਅੱਗੇ ਕਰਦੇ ਉਧਰ।
ਓਏ, ਪਾਰਟੀ ਪੋਪਰ ਚਲਾ ਛੇਤੀ, ਬੇਇੱਜ਼ਤੀ ਹੋ ਗਈ।
ਉਹ ਚੱਲੇ ਨਹੀਂ, ਚੱਲ ਉੱਧਰ ਜਾ ਕੇ ਚਲਾ, ਉੱਥੇ ਜਾ ਕੇ ਚਲਾ।
ਇਹਨਾਂ ਨੂੰ ਲਿਓ ਇੱਥੇ।
ਭਾਜੀ ਨੂੰ ਇੱਥੇ ਲਿਆਓ, ਭਾਜੀ ਨੂੰ ਇੱਥੇ ਲਿਆ।
ਖੁੱਲਾ ਕਰ ਲੈ ਮੇਰੇ
ਸੂਬੇ
ਨੂਰ, ਭਾਜੀ ਨੂੰ ਇੱਥੇ ਲਿਆ।
ਇੰਨਾ ਟਾਈਮ
ਉਹਨੂੰ ਜਾ ਲੈਂਦੇ, ਪਹਿਲਾਂ ਬਚਾਈ ਲੈ।
ਚੱਲ ਤੂੰ ਨਾ ਕਰੇਂਗੀ ਤਾਂ ਹੀ ਬਚਾਏਗਾ।
ਉਹ ਵੱਜਣਾ ਹੀ ਨਹੀਂ।
ਇੱਧਰ ਲੈ ਆ ਤੂੰ ਚਾਚੂ ਨੂੰ।
ਇਹ ਜਾਂਦਾ ਮੈਂ
ਮੇਰੇ ਕੋਲ ਇੱਕ ਤਰੀਕਾ ਨਾ ਕਰੋ, ਚਲਾ ਦਿੰਦੇ ਆ ਹੁਣੇ। ਆ ਫੜੋ, ਪੂਰਾ ਕਰ।
ਔਰ ਨੂਰ ਐਵੇਂ ਨਾ
ਤੂੰ ਕੱਟ ਦੋ, ਐਵੇਂ
ਲੈ ਲੈ
ਖਰਾਬ ਕਰ ਚਾਲੂ
ਕਰ ਦਾਂਗੇ,
ਖਰਾਬ ਹੋ ਜੀਗਾ।
ਆ ਕੇ ਦੇ ਜ਼ੋਰ ਨਾਲ।
ਖਰਾਬ ਨਹੀਂ ਹੋਣਾ।
ਇਹਨਾਂ ਦੀ ਵੱਡੀ ਫੋਟੋ ਕਰੋ।
ਆ ਦੇਖ ਮੰਮਾ, ਇੱਧਰ।
ਇੱਥੇ ਇੱਧਰ ਇੱਧਰ।
ਉਹਨੇ ਜਲੂਸ ਕਰਤਾ ਹੀ।
ਕੀ ਕਰਤਾ ਜੀ? ਇਹ ਡੈਡੀ ਨੇ ਚਲਾਇਆ ਸੀ ਪਿਛਲੀ ਵਾਰ।
ਚੱਲ ਜਾ ਕੇ ਜਾ ਕੇ
ਲੱਭੜੀ ਨੂਰ। Happy anniversary.
Happy birthday to you, happy birthday to you,
ਇਹਨੂੰ ਫੜੋ ਡੈਡੀ, ਤੁਸੀਂ ਫੜੋ।
ਤਬੀਅਤ ਰੱਖ।
happy birthday, happy
ਨੂੰ ਵੀਡੀਓ ਖਾਣਾ।
happy birthday to you, happy birthday to you, happy anniversary.
cake ਕਿੰਨਾ ਵਧੀਆ ਜੀ। Happy anniversary.
ਆ ਲੋ ਇਹਨਾਂ ਨੂੰ।
ਲਾ ਲਾ ਫੋਨ ਨੂੰ, ਲਾ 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 ਲਾ।
ਕੀ ਬਣਾ ਰਹੇ ਹੋ?
ਭਾਜੀ ਇੱਕ ਮਿੰਟ ਖੜ ਜਾ।
ਕੀ ਹੋ ਗਿਆ?
Happy birthday to
ਕੀ ਬਣਾ ਰਹੇ ਹੋ?
ਪਤਾ ਕੀ ਹੋਣ ਡਿਆ?
you, happy birthday,
ਲੈ ਨਹੀਂ ਕਰਦੇ, ਐ ਨਹੀਂ ਕਰਦੇ, ਲੱਭੜੀ ਉਧਰ ਕਰ।
ਬਹੁਤ ਵਧੀਆ ਜੀ, cake ਬਜਾ।
happy birthday to you, happy anniversary, happy anniversary, ਚੌਥੀ ਐਨੀਵਰਸਰੀ।
ਲਓ ਭਾਜੀ। ਸੁਬਹ ਫੋਟੋ ਨਹੀਂ ਖਿੱਚ ਰਹੀ ਹੈ। ਵਧਾਈਆਂ ਹੋਣ ਤੁਹਾਨੂੰ ਬਹੁਤ ਸਾਰੀਆਂ।
ਚਲੋ ਕੈਮਰਾ
ਤੁਹਾਨੂੰ ਵੀ ਤੁਹਾਨੂੰ ਫੋਟੋ ਵੇਖ ਸੂਬੇ।
ਤਿੰਨ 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 ਤਿੰਨ।
ਹਾਂ ਬੁਲੇ
ਸੰਡੇ ਆਇਓ।
ਡੈਡੀ ਇੱਧਰ ਕਰੋ।
ਹਾਂ, ਇੱਕ ਮਿੰਟ ਬਾਕੀ ਹੂੰ
ਮੰਮੀ ਨਾਲ ਵੀ ਖਿਚਾ।
ਠੀਕ ਹੈ, ਚਲੋ ਮੰਮਾ ਦੀ ਨੇ ਵੇਖੀ।
ਵੀਡੀਓ ਨਾ ਬੰਦ ਕਰ।
ਚਾਚੀ
ਵੀਡੀਓ ਸਾਰੀ ਬਣਾਉਣੀ ਯਾਰ।
ਨੂਰ ਖੜ ਜਾ ਨੂਰ।
ਇੱਕ ਦਿਨ ਬਣ ਦੇ ਦੀ।
ਲਾ ਲਓ ਲਾ ਲਓ ਆਉਂਦੇ, ਮੈਂ ਪਿੱਛੋਂ ਦੀ ਲਾ ਦਾਂਗਾ।
ਨਹੀਂ ਲਾਣਾ।
ਭਾਬੀ, ਵੀਡੀਓ ਨਾ ਬੰਦ ਕਰੀ।
ਆ ਲਓ, ਖਾਓ।
ਆ ਲੈ ਸਾਫ ਕਰੋ ਮਾੜੇ ਲੈ ਕੇ ਕੋਈ ਚੀਜ਼।
ਨਹੀਂ ਚੱਲ ਰਿਹਾ ਕੁਛ ਨਹੀਂ ਹੁੰਦਾ।
ਉਹ ਨਹੀਂ ਨਹੀਂ ਚਾਚੀ, ਉਹ ਚਾਚੀ, ਮੈਂ ਬਾਹਰ ਲਾਉਂਗਾ।
ਮਾਸੀ ਵਾਲਾ cake ਤੇ ਖਵਾ
ਨੂਰੇ ਤੂੰ ਆਪ ਤੂੰ ਐਵੇਂ ਨਹੀਂ ਕਰੀਦਾ, ਖਾ ਲਈਦਾ ਹੁੰਦਾ। ਆ ਦੋ ਮਿੰਟ।
ਮਾਂ ਮੰਮੀ ਬਾਈ ਕਰ ਮੰਮੀ ਦਾ ਮੂੰਹ ਬੰਦ।
ਬਸ ਬਸ ਆਓ।
ਚਾਚੀ, ਚਾਚੀ।
ਇੱਕ ਮਿੰਟ, ਪਹਿਲਾਂ ਇੱਧਰ ਵੇਖੀ।
ਕੀ?
ਮੂੰਹ ਤੂੰ ਚੱਲ, ਮੂੰਹ ਕਰ।
ਮੈਂ ਕਿਉਂ?
ਚਲੋ ਕਰ ਲਓ ਫਿਰ ਜਾਂ ਤਾਂ ਤੁਸੀਂ ਕੰਮ ਕੁਮ।
ਮੇਰੇ ਕਰ ਬਸ।
ਨਹੀਂ ਕਰਨਾ।
ਬਾਈ ਇੱਧਰ ਵੇਖੋ ਹੁਣ।
ਠੀਕ, ਹਾਂਜੀ, ਠੀਕ ਠੀਕ ਹੈ, ਤੁਹਾਨੂੰ ਬਾਅਦ ਚੋਂ ਫੋਟੋ ਸੈਂਡ ਕਰ ਦਾਂਗੇ।
ਪਾੜੀ ਪਾ ਦੇ।
ਕਰ ਦੋ ਮੈਨੂੰ।
ਓਕੇ ਓਕੇ ਭਾਜੀ। ਇਹ ਕੱਟੇ ਨਹੀਂ ਜਾਂਦੇ ਉਹ ਮੈਨੂੰ ਆ ਵੇਖੀ ਬੜੀ।
ਵੀਡੀਓ ਨਾ ਬੰਦ ਕਰੀ।
ਉਧਰੋਂ ਕਰ ਦੋ ਭਾਜੀ।
ਹੋ ਗਿਆ।
ਮਾਸੀ ਨੂੰ ਵੀ ਖਵਾਉਣਾ।
ਓਏ ਮਾਤੇ ਤੇ ਪਾ ਦੇ।
ਨੂਰੇ।
ਆ ਜਾ ਚਾਚਾ ਜੀ। ਪਹਿਲਾਂ ਜਾ ਤੁਸੀਂ ਇਹਨੂੰ ਉੱਧਰ ਰੱਖੋ ਵੀ ਨਹੀਂ ਆ। ਆ ਵੀ ਰੱਖੋ ਪੈਸੇ ਵੀ ਉੱਥੇ।
ਬੱਲਾ ਲਪੇਟ ਗਿਆ।
ਆ ਪੈਸੇ ਵੀ ਰੱਖੋ।
ਚੱਲੋ।
ਮੰਮੀ, ਆ ਪੈਸੇ ਵੀ ਰੱਖੋ ਤੁਸੀਂ।
ਆਣਾ ਵੀਡੀਓ ਬਣਾਈ ਦੀ।
ਤੁਹਾਨੂੰ ਵੀ ਵਧਾਈ, ਤੁਹਾਨੂੰ ਵਧਾਈ।
ਆ ਰਹਿ ਤੂੰ ਚਾਚਾ ਜੀ।
ਤੀਜਾ ਸਾਲ ਚੜ੍ਹ ਗਿਆ, ਚੱਟ ਭੈਣ ਚੱਲ ਚੱਲ
ਬਸ ਕਰ
ਇੱਕ ਮਿੰਟ, ਇੱਧਰ ਫੋਟੋ ਖਿਚਾਓ।
ਮੈਂ ਫੋਟੋ ਖਿਚਾਈ ਦੇ।
ਬਾਕੀ ਗੱਲ ਵੀ ਅੱਗੇ ਕਰੀ ਜਾਓ, ਫੋਟੋ ਖਿਚਾਓ।
ਕਰ ਵਿਆ।
ਉਹ ਬਾਅਦ ਫੋਟੋ ਖਿਚਾਈ ਦੇ ਕੇ।
ਉਹ ਫੜਾ ਫੋਟੋ ਖਿਚਾ ਬੀਬੀ।
ਫੜਾ ਕੇ ਚੱਲ cake ਖਵਾ ਇੱਥੋਂ।
ਐ ਹੱਥ ਐ ਕਰ। ਭਾਬੀ, ਫੋਨ ਕਿੱਥੇ?
ਆ ਬਣਾ ਰਹੀ ਆ ਮੈਂ ਤਾਂ।
ਵੀਡੀਓ ਨਾ ਬੰਦ ਕਰੀ, ਵੀਡੀਓ ਲੈਣੀ।
ਮੈਂ ਖਵਾ ਦੇ।
ਚੱਲ ਫੋਟੋ ਹੈ ਭਰਾ।
ਆ ਉੱਥੇ ਲਾਈਏ ਦੀ ਦੂਰੋਂ ਨਾਲੇ।
ਉਹ ਭੈਣ ਫੋਟੋ ਖਿਚਾ।
ਖੜੀ ਖੜੀ ਫੋਟੋ ਫੋਟੋ ਨਹੀਂ।
ਇਹ ਭਾਈ ਕਰ ਲਾ
ਚਲੋ ਫੜ ਲੈ ਹੁਣ।
ਭੈਣ।
ਭਾਜੀ, ਭਾਜੀ, ਫੋਟੋ ਉਹ cake ਕਰਕੇ।
ਆ ਲਓ, ਮੈਨੂੰ cake ਖਵਾਓ।
ਪਹਿਲਾਂ ਫੋਟੋ ਖਿਚਾਇਆ, ਮੂੰਹ ਦੇ ਨੇੜੇ ਉੱਚਾ ਕਰ। ਆ ਬਾਈ ਵੇਖੋ।
ਚੱਲ।
ਇਹ
ਭੈਣ ਤੈਨੂੰ cake ਖਵਾਇਆ ਨਹੀਂ।
ਫੜ ਲਓ। ਸਾਡੇ ਪਿੱਛੇ ਪਿੱਛੇ।
ਚੁੱਪ ਕਰ ਜਾ।
ਭੈਣ ਸੀਰੀਅਸ ਹੋ ਗਈ ਜ਼ਿਆਦਾ।
ਬਸ ਕਰ ਚਾਚਾ, ਫੋਟੋ ਖਿਚਾਣੀ ਕਰ।
ਇੱਧਰ ਵੇਖੋ ਇੱਧਰ।
ਚਲੋ ਇੱਕ ਮਿੰਟ, ਫੋਟੋ ਅੱਖਾਂ ਬੰਦ ਆ ਗਈਆਂ ਨੇ।
ਓਏ ਆ ਖਾਲੀ ਜਾ
ਸੁਬਹ ਦੀ।
ਵਨ।
ਮਾਮਾ।
ਸੁਬਹ।
ਹੈਲੋ।
ਇੱਧਰ ਵੇਖੋ।
ਕੁਛ ਵੀ ਨਹੀਂ ਨਾ।
Happy birthday. ਚਲੋ ਵੀ ਇੱਕ ਹੋਰ ਕਲਿੱਕ ਕਰੋ।
ਇੱਕ ਮਿੰਟ ਰੁਕੋ।
ਦੂਜੇ ਨਾਲ ਬਣਾ ਲੈ।
ਪਾ ਵੀ ਦੇ ਮੂੰਹ ਚ ਉਹਦੇ ਜਾਂ ਦੇ।
ਖੜ ਜਾ, ਖੜ ਆ ਕਰ ਆ।
ਆ।
ਇੱਕ ਮਿੰਟ, ਲਓ ਲਓ।
ਅਗਰ ਮਗਰ ਕਰ ਤੇ
ਖੜ ਦੋ ਖੜ ਦੋ, cake ਦੀ ਤਾਂ ਖਿੱਚੀ ਕੋਨੀ ਆਉਂਦੇ ਲੱਗੇ ਜੀ।
ਚਾਚੀ, ਸਾਰਿਆਂ ਨੇ ਫੋਟੋਆਂ ਖਿਚਾ ਲਈਆਂ।
ਉਹ ਰਹਿ ਗਿਆ ਵੇ ਵੀਡੀਓ।
ਚੱਲ।
ਅਗਰ ਮਗਰ ਕਰ ਉਮਰ ਨਾ ਢਲ ਜਾਏ।
ਉਹ ਰਹਿ ਗਿਆ।
ਬਗਲ ਵਾਲੀ ਛੋਕਰੀ ਬਗਲ।
ਵਾਹ ਵਾਹ, ਮੁਬਾਰਕਾਂ ਭਾਈ, ਵਾਹ ਵਾਹ, ਮੁਬਾਰਕਾਂ।
ਚਾਚੀ, ਸਾਰਿਆਂ ਨੇ ਖਿਚਾ ਲਈਆਂ।
ਹਾਂ।
Noodles noodles noodles.
ਆਹ samosa ਕਿਵੇਂ ਰੱਖੀ ਫਿਰਦਾ ਸੂਬਾ ਥੱਲੇ?
ਪਤਾ ਨਹੀਂ ਕਿਵੇਂ ਰੱਖਿਆ ਇਹਨੇ।
ਕੀ ਕਰਦਾ ਫਿਰਦਾ ਇਹ ਮੁੰਡਾ?
ਇਹ ਹੁਣ ਸਾਡਾ ਭੋਜਨ ਜਾ ਰਿਹਾ।
ਆ ਕੀ ਕਰਦਾ?
ਉਹ ਵਿਆਹ ਵਾਲੀ ਦੀ ਤੇ ਲੈ ਲਓ ਵੀਡੀਓ।
ਲੈ ਲੈ ਇੱਕ ਚੌਮਿਨ ਇਹਨਾਂ ਤੋਂ ਮੈਂ ਲਿਆ ਕੇ ਦਵਾਂ। ਆ ਲੈ ਲੈ ਮੇਰੇ ਵਾਲੀ।
ਇੱਕ ਚੌਮਿਨ ਅੰਦਰ ਲਿਆ ਦੋ, ਨੂਰ ਪਰਾਂ ਨੂੰ।
ਆ ਲੈ।
ਉਹ ਪੱਖਾ ਬੰਦ ਕਰੋ ਯਾਰ, ਕਿੰਨੇ ਚਲਾਤਾ ਪੱਖਾ? ਕਿਉਂ ਚਲਾਇਆ ਹੈ?
ਓ ਓ ਮਾਈ ਗॉड।
ਹੁਣ ਪਾਰਟੀ ਚੱਲਣ ਲੱਗੀ, ਅਸੀਂ ਸਾਰਿਆਂ ਨੂੰ ਖਵਾਇਆ ਤੇ ਹੁਣ ਅਸੀਂ ਆਪ ਖਾਣ ਲੱਗੇ ਹਾਂ।
ਦੇਸ਼ੋ ਜਿੰਦਾਬਾਦ।
ਡੇਢ ਸੌ ਥੋੜਾ, ਪਤਾ ਨਹੀਂ ਕੀ ਲਾ ਕੇ ਬਹਿ ਗਿਆ ਹੁਣ।
ਰਜਣੀ ਇੱਥੇ ਡਰਾਮੇ ਕਰੀ ਜਾਂਦਾ।
ਪਾਪਾ ਵਾਸਤੇ ਦੇ ਦਿਓ, ਮੈਂ ਨਹੀਂ ਖਾਂਦਾ, ਬੇਕਾਰ ਜਿਹੇ ਨੇ।
ਉਦੋਂ ਉੱਥੇ ਤੇ ਖਾ ਲਿਆ ਹਾਂ।
ਹਾਂ ਭਾਈ, ਉਦੋਂ ਠੀਕ ਸਨ, ਅੱਜ ਤੇ ਪਤਾ ਨਹੀਂ ਕੀ ਤੋੜਨ ਕੇ ਦਿੱਤੇ ਨੇ, ਕਿਹੜਾ ਕਾਲਾ ਜਾਦੂ ਕੀਤਾ ਇਹਨਾਂ ਤੇ।
ਗੱਲ ਹੁਣ ਮੇਰੀ ਫੋਟੋ ਨਾ ਖਿੱਚਿਆ ਤੇ ਫੋਟੋਆਂ ਪਾ ਲਈ ਚੁੱਪ ਕਰਕੇ। ਮੇਰੀਆਂ ਨਾ ਖਿੱਚੋ ਫੋਟੋਆਂ।
ਉਹ ਵੀ ਰਿਕਾਰਡਿੰਗ ਹੁੰਦੀ ਪਈ ਏ,
ਫੋਟੋ ਖਿੱਚ ਵੀ ਨਾ।
ਮੋੜ।
ਉਹ ਰਿਕਾਰਡਿੰਗ ਹੁੰਦੀ ਵਿੱਚ ਬੋਲਣਾ।
ਚੱਲਦੇ ਸੂਬੇ ਚਾਚੂ।
ਹਾਏ ਹਾਏ ਹਾਏ, ਚਾਚੂ ਕਿਵੇਂ ਦਾ ਲੱਗਾ ਮੂੰਹ ਚ ਅੱਜ?
ਇਹ ਬਾਤ।
ਤੇ ਲਓ ਜੀ, ਇੱਥੇ ਇਹਨਾਂ ਚਾਚੇ ਭਤੀਜੇ ਨੇ ਪੂਰੀ ਰੌਣਕ ਲਾ ਕੇ ਰੱਖੀ ਸੀ, ਪੂਰਾ ਗਾਹ ਪਾ ਕੇ ਰੱਖਿਆ ਸੀ ਕਾਫੀ ਦੇਰ ਇੱਥੇ। ਅੱਗੇ ਦੇਖੋ ਵੀਡੀਓਜ਼, ਮੈਂ ਥੋੜ੍ਹਾ ਜਿਹਾ ਵੋਲਿਊਮ ਬੰਦ ਕਰੂੰਗੀ ਕਿਉਂਕਿ ਕਾਪੀਰਾਈਟ ਨਾ ਆ ਜਾਏ, ਇਸ ਕਰਕੇ ਥੋੜ੍ਹੀ ਜਿਹੀ ਤੇਜ਼ ਕੀਤੀ ਹੈ ਵੀਡੀਓ, ਦੇਖ ਲਿਓ ਤੁਸੀਂ ਅੱਗੇ। ਕਾਫੀ ਵੀਡੀਓਜ਼ ਥੋੜ੍ਹੀ ਜਿਹੀ ਸਪੀਡ ਵਧਾ ਕੇ ਲਾਈਆਂ ਨੇ ਕਿਉਂਕਿ ਕਾਫੀ ਲੰਬਾ ਵਲੌਗ ਜਾ ਰਿਹਾ ਸੀ, ਇਸ ਕਰਕੇ ਥੋੜ੍ਹਾ।
ਚਲੋ।
ਤੇ ਲਓ ਜੀ, ਇੱਥੇ ਇਹਨਾਂ ਚਾਚੇ ਭਤੀਜੇ ਨੇ ਪੂਰੀ ਰੌਣਕ ਲਾ ਕੇ ਰੱਖੀ ਸੀ, ਪੂਰਾ ਗਾਹ ਪਾ ਕੇ ਰੱਖਿਆ ਸੀ ਕਾਫੀ ਦੇਰ ਇੱਥੇ। ਅੱਗੇ ਦੇਖੋ ਵੀਡੀਓਜ਼, ਮੈਂ ਥੋੜ੍ਹਾ ਜਿਹਾ ਵੋਲਿਊਮ ਬੰਦ ਕਰੂੰਗੀ ਕਿਉਂਕਿ ਕਾਪੀਰਾਈਟ ਨਾ ਆ ਜਾਏ, ਇਸ ਕਰਕੇ ਥੋੜ੍ਹੀ ਜਿਹੀ ਤੇਜ਼ ਕੀਤੀ ਹੈ ਵੀਡੀਓ, ਦੇਖ ਲਿਓ ਤੁਸੀਂ ਅੱਗੇ। ਕਾਫੀ ਵੀਡੀਓਜ਼ ਥੋੜ੍ਹੀ ਜਿਹੀ ਸਪੀਡ ਵਧਾ ਕੇ ਲਾਈਆਂ ਨੇ ਕਿਉਂਕਿ ਕਾਫੀ ਲੰਬਾ ਵਲੌਗ ਜਾ ਰਿਹਾ ਸੀ, ਇਸ ਕਰਕੇ ਥੋੜ੍ਹਾ।
ਚਲੋ।
ਤੇ ਲਓ ਜੀ, ਇਹ ਸੀ ਅੱਜ ਦੀ ਆਪਣੀ anniversary celebration. ਤੇ ਵਲੌਗ ਕਿਵੇਂ ਦਾ ਲੱਗਿਆ ਤੇ ਤੁਸੀਂ ਵੀ ਸਾਡੀ ਖੁਸ਼ੀ 'ਚ ਕਿੰਨਾ ਕੁ ਖੁਸ਼ ਹੋਏ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਧੰਨਵਾਦ ਜੀ ਇੱਥੋਂ ਤੱਕ ਵਲੌਗ ਦੇਖਣ ਲਈ, ਬਹੁਤ ਬਹੁਤ ਸ਼ੁਕਰੀਆ। ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ। Till then bye bye. Like and subscribe ਕਰਨਾ ਨਾ ਭੁੱਲਿਓ।